ਮੈਨੂੰ ਸਰ ਬੱਲਾ ਲੀਵਰੀ ਪ੍ਰੋਬਲਮ ਸੀ ਹਾਂਜੀ ਬ੍ਰੀਨ ਦੀ ਸਰਵਾਈਕਲ ਸੀ ਹਾਂਜੀ ਔਰ ਸਕਾਵਟ ਵੀ ਰਹਿੰਦੀ ਸੀ 슈ਗਰ ਵੀ ਹੈਗੀ ਆ ਹਾਂਜੀ ਫਿਰ ਮੈਂ ਬਾਡੀ ਸਰ ਵੀ ਸਜੂਸ ਕੀਤਾ ਹੈਗਾ ਕਿਹੜੀ ਜਗ੍ਹਾ ਤੂੰ ਆਪਾਂ ਜੀ ਤੇ ਨਾਮਾ ਮੰਡੀ ਤੋਂ ਨਾਮਾ ਮੰਡੀ ਚ ਲੰਦਾ ਸਰ ਕੀ ਨਾਮ ਆ ਜੀ ਆਪਣਾ ਮੇਰਾ ਜਨਤਕਮਾਰ OK ਕੀ ਕੰਮ ਕਰਦੇ ਸੀ ਪਹਿਲਾਂ ਆਪਾਂ ਜੀ ਬੈਂਕ ਇੰਪਲਾਈ ਕਿ ਹਾਂ ਸਰ OK OK ਪੰਜੀ ਇਹ ਕਿੰਨੇ ਕ ਟਾਈਮ ਤੋਂ ਪ੍ਰੋਬਲਮ ਆ ਸੀ ਤੁਹਾਨੂੰ મારી 25 30 ਸਾਲ ਤੋਂ ਤਾਂ ਹੋਣ ਗਈ ਓਕੇ ਸਰਵਾਈਕਲ ਹੋ ਗਿਆ ਹਾਂਜੀ ਮਾਈਗਰੇਨ ਮਾਈਗਰੇਨ ਹੋ ਗਿਆ ਹਾਂਜੀ ਲੀਵਰ ਦਾ ਜਸਟਿਸ ਲੀਵਰ ਦਾ ਹੁਣੇ ਸਟਾਰਟ ਹੋਇਆ ਸੀ ਮਤਲਬ ਇਹ ਮੇਨ ਪ੍ਰੋਬਲਮਾ ਦੋ ਸੀ ਤੁਹਾਨੂੰ ਕਿੰਨੀਆਂ ਦੋ ਜ਼ਿਆਦਾ ਸੀ ਹੈਡਕ ਓ ਕਿੰਨੀਆਂ ਕਿ ਦਵਾਈਆਂ ਤੁਸੀਂ ਇੱਕ ਹੈਡਕ ਹੋ ਗਈ ਹੈਨਾ ਹੈਡਕ ਤਾਂ ਬਹੁਤ ਸੀ ਮੈਡੀਸਨ ਤਾਂ ਬਹੁਤ ਖਾਦੀ ਹੈ ਓਕੇ ਬਹੁਤ ਹੀ ਜ਼ਿਆਦਾ ਖਾਦੀ ਹੈ ਮਤਲਬ ਕਿ ਪੇਨ ਹੁੰਦੀ ਸੀ ਤੋ ਖਾ ਲੈਂਦੇ ਸੀਗੇ ਓਕੇ ਹਰ ਰੋਜ਼ ਉਨੀ ਦੇਰ ਫਰਕ ਰਹਿੰਦਾ ਹੁੰਦਾ ਸੀਗਾ ਓਕੇ ਉਸ ਤੋਂ ਬਾਅਦ ਵਿੱਚ ਫੇਰ ਜਦੋਂ ਅਟੈਕ ਆ ਜਾਣਾ ਮਾਈਗਰੇਨ ਦਾ ਓਕੇ ਜਿੰਨੇ ਤੁਸੀਂ ਬੋਡੀ ਸਰਵਿਸ ਯੂਜ਼ ਕੀਤਾ ਕੀ ਕੀ ਕਿਵੇਂ ਕੀ ਕਰਕੇ ਠੀਕ ਹੋ ਗਿਆ ਤੁਹਾ ਮੋਸਟਲੀ ਠੀਕ ਹੋ ਗਈਆਂ ਪ੍ਰੋਬਲਮ। ਓਕੇ। ਹਾਂ, ਬਾਡੀ ਚ એનર્ਜੀ ਵੀ ਆਈ ਹੈ। ਅੱਛਾ ਜੀ। ਹਾਂਜੀ। ਪਹਿਲਾਂ ਕੰਮ ਕਰਨ ਦੀ ਸ਼ਮਤਾ ਤੁਹਾਡਾ ਸਰੀਰ ਦਾ ਕੀ ਕੰਡੀਸ਼ਨ ਸੀ? ਓਟਾ ਚੋਂ ਪ੍ਰੋਬਲਮਾਂ ਚੱਲ ਰਹੀਆਂ ਸੀ ਤੁਹਾਨੂੰ? ਘੱਟ ਉੱਠਣ ਨੂੰ ਦਿਲ ਨਹੀਂ ਕਰਨਾ। ਅੱਛਾ ਜੀ। ਮਤਲਬ ਕਿ ਲੇਜੀਪੰਝੇ ਮੇਂ ਰਹਿੰਦਾ ਹਨਾ ਸ਼ਹਿਰ ਦੇ ਵਿੱਚ। ਓਕੇ। ਬਹੁਤ ਜ਼ਿਆਦਾ ਵੀਕਨੈਸ ਰਹਿੰਦੀ ਸੀ। ਹੁਣ ਠੀਕ ਹੈ। ਹੁਣ ਕੰਮ ਕੋਈ ਵੀ ਹੈਗਾ ਤਾਂ ਮੈਂ ਕਰਨੇ। ਓਕੇ। ਮਿਲਕਰ ਦਾ ਮਾਹੌਲ ਚੇਂਜ ਹੋ ਗਿਆ ਜਦ ਸਰੀਰ ਫਿੱਟ ਹੋ ਗਿਆ ਜੀ। ਹਾਂਜੀ ਹਾਂਜੀ ਉਹ ਤਾਂ ਐਕਚੁਅਲੀ ਹੋ ਰਹੀ ਹੈ ਫਿਰ। ਪੈਸਾ ਵੀ ਬੱਤਿਆ ਔਰ ਬਾਡੀ ਵੀ ਹਾਂ ਠੀਕ ਹੈ ਬਿਲਕੁਲ ਹੁੰਦੀ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਕੀ ਸਨੇਹਾ ਦੇਣਾ ਚਾਹੁੰਦੇ ਉਹਨਾਂ ਨੂੰ ਤੁਸੀਂ ਸਰ ਮੈਂ ਸਾਰੇ ਮੇਰੇ ਕਹਿਣਾ ਚਾਹੁੰਦੀ ਆ ਕਿ ਬਾਡੀ ਸਰਵਿਸ ਜਿਹੜਾ ਜੋਸ ਪੀਣਾ ਚਾਹੀਦਾ ਹੈ ਵੀ ਬਾਡੀ ਸਰਵਿਸ ਕਰਾਓ ਆਨੰਦ ਲਓ ਜ਼ਿੰਦਗੀ ਦਾ ਥੈਂਕ ਯੂ ਬੰਨੀ